ਅੱਜ ਕੁਛ ਨਹੀਂ ਖਾਧਾ ਪੀਤਾ ਹੈਗਾ ਦਿਨ 'ਚ। ਕੁਲਚੇ ਛੋਲੇ ਬਣਾਈਏ ਤੇ ਅੱਜ ਅਸੀਂ ਸੋਚਿਆ ਵੀ ਅੱਜ ਆਪਾਂ ਰੋਟੀ ਵੀ ਨਹੀਂ ਬਣਾਉਣੀ ਹੈਗੀ, ਕੁਛ ਨਹੀਂ ਬਣਾਉਣਾ ਹੈਗਾ, ਅੱਜ ਆਪਾਂ ਕੁਲਚੇ ਛੋਲੇ ਬਣਾਈਏ। ਤੇ ਹਾਂ, ਦਿਨ ਬਿਮਾਰ ਹੋ ਗਏ। ਭਰਿਆ ਭਰਿਆ ਜਿਹਾ ਉਹ ਪਰਪਲ ਜਿਹਾ ਕਲਰ ਹੈ, ਲਾਈਟ ਪਰਪਲ ਜਿਵੇਂ ਡਾਰਕ ਜਿਹਾ ਪਲਾਂਟ। ਕਟਰ ਖਰਾਬ ਹੋ ਗਿਆ ਉਹ ਜਿਹੜਾ ਛੋਟਾ ਜਿਹਾ ਮਸ਼ੀਨ ਵਾਸਤੇ ਲਿਆ ਕੇ ਦਿੱਤਾ।
ਹੋਣਾ ਹੀ ਤਾਂ।
ਉਹ ਸਾਮ ਅੱਧੀ ਟੁੱਟ ਗਈ। I am ਅਮਰੂਦ ਬਣਿੰਗ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਸਾਰੇ? ਅੱਜ ਹੈ ਦਿਨ ਐਤਵਾਰ। ਮੈਂ ਰੁਪਿੰਦਰ ਨੂੰ ਕਹੀ ਜਾਂਦਾ ਵੀ ਵੀਡੀਓ ਬਣਾਉਂਦੇ ਆ ਕੋਈ, ਪਤਾ ਨਹੀਂ ਕੀ ਕੰਮਾਂ 'ਚ ਲੱਗੀ ਰਹਿੰਦੀ, ਬਣਾਈ ਨਹੀਂ ਵੀਡੀਓ। ਤੇ ਅੱਜ ਆਪਾਂ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਦੋ ਚਾਰ ਕੰਮ ਨੇ ਉਹ ਕਰਦੇ ਆ, ਨਾਲੇ ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਬਣਾ ਰਹੇ ਆ। ਹਾਂਜੀ, ਦੇਖੋ ਅੱਗੇ। ਲਓ ਜੀ, ਅੱਜ ਦੀ ਸਵੇਰ, ਚਿੜੀਆਂ ਚੀਕ ਰਹੀਆਂ। ਪਹਿਲਾ ਕੰਮ ਬੁਲਟ ਧੋਣਾ, ਬੜਾ ਗੰਦਾ ਹੋਇਆ ਵਾ ਮੀਂਹ 'ਚ, ਤੁਹਾਨੂੰ ਪਤਾ ਹੀ ਹੈ ਹੁਣ ਦੋ ਚਾਰ ਦਿਨ ਮੀਂਹ ਪੈਂਦਾ ਰਿਹਾ, ਬੜਾ ਗੰਦਾ ਹੋਇਆ ਵਾ। ਇਹਨੂੰ ਧੋ ਧੋਨੇ ਆਪਾਂ। ਬਾਕੀ ਹੋਰ ਕੰਮ ਪਾਰਕ ਪੂਰਕ ਸਾਫ਼ ਕਰਦੇ ਹਾਂ। ਤੁਹਾਨੂੰ ਪਤਾ ਹੀ ਛੁੱਟੀ ਹੁੰਦੀ ਹੈ ਫਿਰ ਕੰਮ ਵੱਧ ਜਾਂਦੇ ਨੇ। ਆਪਾਂ ਜਿਹੜੇ ਉੱਦਣ ਲਿਆਏ ਸੀ ਫੁੱਲ, ਇਹ ਦੇਖੋ ਤੁਹਾਨੂੰ ਮੈਂ ਦਿਖਾਉਣਾ ਕਿੰਨੇ ਵਧੀਆ ਹੋ ਗਏ। ਆਹ ਦੇਖੋ, ਹਜੇ ਹਫ਼ਤਾ ਹੀ ਹੋਇਆ ਇਹਨਾਂ ਨੂੰ। ਵਾਈਟ, ਇਹ ਵੀ ਕਿੰਨਾ ਕਲਰ ਪਿਆਰਾ। ਇਹ ਆਪਣੇ ਆਪ ਜੰਮਿਆ ਪਿਛਲੇ ਸਾਲ ਦਾ, ਇਹ ਕਾਫੀ ਵੱਡਾ ਹੋ ਜਾਏਗਾ, ਇਹ ਵਾਈਟ ਹੈ। ਤੇ ਇੱਕ ਕੱਪਾ ਨਾਲ ਲਿਆਂਦੇ ਆ ਇਹ, ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਹੋਰ। ਇੱਕ ਆਪਣੇ ਹੁਣ ਬੇਲ ਵੀ ਲੱਗ ਗਈ ਫੁੱਟਣ, ਬਾਈ ਹਫ਼ਤੇ 'ਚ ਹੋ ਜਾਏਗੀ ਫੁੱਲ ਅੰਗੂਰਾਂ ਵਾਲੀ ਬੇਲ। ਆਹ ਦੇਖੋ ਕੱਢੇ ਹੀ ਪੱਤੇ ਜੀ, ਕਿਤੇ ਕਿਤੇ ਕੱਢ ਰਹੀ ਹੈ ਹਜੇ ਤਾਂ, ਪਰ ਇਹ ਹੋ ਜਾਏਗੀ। ਆਹ ਦੇਖੋ ਹਫ਼ਤੇ 'ਚ ਚਾਰ ਦਿਨ 'ਚ ਫੁੱਲ ਭਰ ਜਾਂਦੀ ਹੈ ਤਾਂ, ਫੁੱਲ ਐਨ ਭਰ ਜੂਗੀ ਚਾਰ ਦਿਨ 'ਚ। ਇਹ ਅਮਰੂਦ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਾਰਾ ਸਾਲ ਹੀ ਲੱਗੇ ਰਹਿੰਦੇ ਨੇ ਅਮਰੂਦ ਇਹ 'ਤੇ, ਕੋਈ ਇੱਦਾਂ ਦਾ ਮਹੀਨਾ ਨਹੀਂ ਜਿੱਦਣ ਅਮਰੂਦ ਨਹੀਂ ਹੁੰਦੇ।
ਠੀਕ ਹੈ, ਚਲੋ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਹੋਰ। ਇੱਕ ਮੈਂ ਤੁਹਾਨੂੰ ਦਿਖਾਉਣਾ ਇੱਧਰ ਜਿਹੜਾ ਆਪਣਾ ਸਬਜ਼ੀਆਂ ਲਾਈਆਂ ਹੋਈਆਂ। ਧਨੀਆ ਦੇਖੋ, ਉਹੀ ਧਨੀਆ ਜਿਹੜਾ ਮਰਿਆ ਜਾਂਦਾ ਸੀ। ਇੱਕ ਵਾਰ ਧਨੀਆ ਬੀਜਿਆ ਵਾ, ਛੇ ਮਹੀਨੇ ਕੱਢ ਦਿੰਦਾ, ਵੱਢੀ ਜਾਓ ਦੁਬਾਰੇ ਫੇਰ ਹੋ ਜਾਂਦਾ। ਆਹ ਦੇਖੋ ਕਿੰਨਾ ਖੜਾ। ਤੁਹਾਨੂੰ ਉੱਧਰ ਨੂੰ ਜਾ ਕੇ ਦਿਖਾਉਣਾ ਮੈਂ। ਇੱਕ ਤੁਹਾਨੂੰ ਦਿਖਾਉਣਾ ਬੇਰੀ। ਮਾਤਾ ਔਰ ਬਾਪੂ, ਮਾਤਾ ਪਈ ਹੈ, ਬਾਪੂ ਬੈਠਾ। ਇੱਧਰ ਗੋਭੀ ਲਾਈ ਵੀ ਆਪਾਂ ਨੇ, ਉਹ ਬੰਦ ਗੋਭੀ ਹੈ, ਗੋਭੀ ਉਹ ਬੰਦ ਗੋਭੀ ਆ, ਉਹ ਪਾਲਕ ਹੈ। ਠੀਕ ਹੈ, ਇੱਧਰ ਗਾਜਰਾਂ ਸੀ ਪੱਟ ਲਈਆਂ। ਇਹ ਅਮਰੂਦ ਹੈ। ਇਹ ਦੇਖੋ ਧਨੀਆ ਕਿੰਨਾ ਕਿੰਨਾ ਧਨੀਆ। ਇਹ ਬੂਟਾ ਜੀ ਅੰਜੀਰ ਦਾ। ਆਹ ਦੇਖੋ ਕਿੰਨੀਆਂ ਲੱਗੀਆਂ ਮੈਨੂੰ, ਚਾਰ ਲੱਗ ਗਈਆਂ, ਪੰਜ। ਖਬਰ ਨਹੀਂ, ਇਹ ਛੋਟੀ ਜਿਹੀ ਬੇਰੀ ਹੈ, ਤੁਹਾਨੂੰ ਦਿਖਾਉਣਾ। ਹਜੇ ਇਹਨੂੰ ਛੇ ਮਹੀਨੇ ਹੋਏ ਲਾਈ ਨੂੰ, ਕਿੰਨੇ ਬੇਰ ਲੱਗੇ ਨੇ ਇਹਨੂੰ। ਚਾਰ ਤਿੰਨ ਕਿੱਲੋ ਤੋੜ ਲਏ ਹੋਣੇ, ਹਾਂ ਘੱਟ ਤੋਂ ਘੱਟ। ਦੂਆ ਐਪਲ ਬੇਰ ਕਹਿੰਦੇ ਇਹਨੂੰ। ਮੈਂ ਤੁਹਾਨੂੰ ਦਿਖਾਉਣਾ, ਇਹ ਥੱਲੇ ਵੀ ਗਿਰੇ ਪਏ ਆ ਹਨਾ, ਉਹ ਵੀ ਸਾਫ਼ ਨੇ ਬਹੁਤ ਬਹੁਤ ਐਤਕੀ। ਇੱਕ ਬੇਲ ਆ ਇੱਧਰ, ਇੱਦਾਂ ਲੱਗਦਾ ਸੁੱਕੀ ਬੰਦੇ ਹੁਣ ਹੈ ਨਾ, ਹਰੀ ਹੋ ਜਾਣਾ ਸਾਰੀ ਨੇ। ਅੰਗੂਰਾਂ ਦੀ ਬੇਲ ਹੈ। ਉਰੋਂ ਦੇਖੋ ਦਿਖਦੀ ਹੈ ਨਾ ਬੇਰੀ। ਇਹ ਤਿੰਨ ਤਿੰਨ ਕਿੱਲੋ ਤੋੜ ਲਏ ਹੋਣੇ ਤੋਂ। ਹਾਂ ਉਹ ਜੀ ਰੁਪਿੰਦਰ ਦਾ ਕੰਮ ਕਰਤਾ ਸਟਾਰਟ ਆਪਣਾ ਸੰਡੇ ਵਾਲਾ। ਵਾਹ, ਜਿਹਦਾ ਵਿਹੜਾ ਹੀ ਰੋਕ ਲਿਆ ਇੱਧਰੋਂ। ਮੈਂ ਹੁਣ ਵੀਡੀਓ ਬਣਾ ਕੇ ਲੈ ਕੇ ਜਦ ਤਾਂ ਖੁੱਲ੍ਹਾ ਪਿਆ ਸੀ ਕਾਮੀ ਕੁੜੀ।
ਬਸ ਹੁਣ ਤੁਸੀਂ ਇਹ ਵੀਡੀਓ ਬਣਾਇਆ ਕਰਨੀ ਹੈ, ਮੇਰੀ ਤਾਂ ਆਖਰੀ ਵੀਡੀਓ ਹੈ, ਠੀਕ ਹੈ ਨਾ?
ਕਿਉਂ?
ਅੱਜ ਦੇ ਬਾਅਦ ਬਸ ਮੈਂ ਵੀਡੀਓ ਨਹੀਂ ਬਣਾਉਣੀ ਹੈਗੀ। ਹਾਂਜੀ, ਅੱਜ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾਉਣੀ, ਬਸ ਹੁਣ ਤੁਸੀਂ ਵੀਡੀਓ ਬਣਾਓਗੇ।
ਉਹ ਕਾਤੇ? ਉਹ ਕਿਉਂ?
ਬਸ ਆਹ ਮੇਰੀ ਲਾਸਟ ਵੀਡੀਓ ਹੋਊਗੀ ਹੁਣ।
ਓਹੋ,
ਉਹ ਨਹੀਂ ਹੈ, ਕੈਮਰਾ
ਹਾਂਜੀ ਹਾਂਜੀ, ਕਿਆ ਕਹਿ ਰਹੇ ਹੋ?
ਨਹੀਂ ਨਹੀਂ, ਮੇਰੀ ਗੱਲ ਸੁਣ। ਉਹ ਸਾਮ ਅੱਧੀ ਟੁੱਟ ਗਈ
ਉਧਰ ਕਦੋਂ ਬੰਨੀ ਆ?
ਬੰਨੀ ਯਾਰ, ਕੱਲ ਮੈਂ ਕੱਪੜੇ ਨਹੀਂ ਸੁੱਕਣੇ ਪਾਉਣੇ ਤੇ ਫਿਰ ਹੁਣ ਮੈਂ ਤਾਂ ਟੈਂਪਰੇਰੀ ਜਿਹਾ ਕੰਮ ਕਰ ਆਹ ਨਹੀਂ ਹੈਗੀ ਉਹ, ਆਹ ਤਾਂ ਵੈਸੇ ਹੀ ਪਹਿਲਾਂ ਹੀ ਲਟਕਾਈ ਵੀ ਹੈ।
ਨਹੀਂ ਆਹ ਇਹਨੂੰ ਫਾਲਤੂ ਆ ਤੂੰ।
ਜਿਹੜੀ ਆਹ ਰੱਸੀ ਹੈ ਉਹਦੇ ਨਾਲ ਤੇ ਉਹ ਟੁੱਟ ਗਈ, ਫਿਰ ਮੈਂ ਉਹ ਪਿੱਲਰ ਜੇ ਨਾਲੇ ਬੰਨ ਕੇ ਬਸ ਕੱਪੜੇ ਸੁੱਕਣੇ ਪਾ ਦਿੱਤੇ। ਹਾਂ, ਇਹਨੂੰ ਖੋਲ ਲਓ। ਆਹ ਆਪਣੇ ਨਾ ਆ ਮੈਨੂੰ ਆਹ ਕੱਪੜੇ ਸੁੱਕਣੇ ਪਾਉਣ ਵਾਲੇ ਆਹ ਤਾਰਾਂ ਨਹੀਂ ਵਧੀਆ ਲੱਗਦੀਆਂ ਹੈਗੀਆਂ ਉਰੇ ਸਾਹਮਣੇ, ਕਿਤੇ ਸੈਟਿੰਗ ਹੀ ਨਹੀਂ ਆ ਰਹੀ ਇਹਨਾਂ ਦੀ। ਪਹਿਲਾਂ ਮੈਂ ਸੋਚਦੀ ਸੀ ਹੂੰ ਵੀ ਜਿੱਥੇ ਤੁਸੀਂ ਖੜ੍ਹੇ ਹੈ ਉਰੇ ਤੇ ਲੈ ਕੇ ਉਹ ਬਾਥਰੂਮ ਤੱਕ ਐਂਗਲ ਜੇ ਲਵਾ ਲੈਂਦੇ ਆ, ਵੀ ਆਹ ਸਾਈਡ ਆਹ ਕੰਧ ਦੇ ਨਾਲ ਦੋ ਰੱਸੀਆਂ ਬੰਨ੍ਹ ਲੈਂਦੇ ਆ, ਹੈ ਨਾ? ਫਿਰ ਵਿੱਚ ਆ ਗਈ ਬੇਲ, ਹੁਣ ਉੱਧਰ ਅਮਰੂਦ ਆ ਗਿਆ। ਜੇ ਉੱਧਰਲੀ ਸਾਈਡ ਉਹ ਕਰਦੇ ਆ ਤਾਂ ਉੱਧਰ ਸਾਰੇ ਪਾਰਕ ਕੋਲ ਆਉਂਗੇ, ਫਿਰ ਸਾਹਮਣੇ ਚੰਗੇ ਜਿਹੇ ਨਹੀਂ ਲੱਗਦੇ ਹੈਗੇ। ਕਈ ਵਾਰ ਕੋਈ ਐ ਆਉਂਦਾ ਅੰਦਰ, ਐ ਐਂਟਰੀ ਮਾਰਦੇ ਆ, ਪਹਿਲਾਂ ਕੱਪੜੇ ਸਿਰ 'ਚ ਵੱਜਦੇ ਆ, ਹੈ ਨਾ?
ਕੀ ਕਰੀਏ? ਚੱਲ ਬਾਅਦ ਚ ਦੇਖਦੇ ਹਾਂ ਕੀ ਕਰਦੇ ਹਾਂ, ਪਹਿਲਾਂ ਅਮਰੂਦ ਖਾਂਦੇ ਹਾਂ। ਹੂੰ ਜੀ ਬੋਲੋ। I am ਅਮਰੂਦ ਬਣਿੰਗ। ਹੂੰ ਕਰਿਆ ਮੇਰਾ ਰੱਸੀ ਬੰਨਣ ਦਾ ਤਰੀਕਾ। ਔਰ ਇਹ ਕਾਲਾ ਮਾਲਾ ਕਰਤਾ ਸਾਰਾ। ਲੋ ਜੀ, ਬੰਨੀ ਗਈ ਆਪਣੀ ਕੱਪੜਿਆਂ ਵਾਲੀ ਰੱਸੀ ਵੀ। ਕੋਈ ਤਾਰ ਕਹਿੰਦਾ, ਕੋਈ ਰੱਸੀ ਕਹਿੰਦਾ, ਕੋਈ ਤਣੀ ਕਹਿੰਦਾ, ਹੈ ਨਾ। ਹਰੇਕ ਦੀ ਆਪਣੀ ਆਪਣੀ ਬੋਲੀ ਹੁੰਦੀ ਹੈ। ਅਸੀਂ ਕੱਪੜੇ ਸੁੱਕਣ ਵਾਲੀਆਂ ਤਾਰਾਂ ਕਹਿ ਦਿੰਦੇ ਹਾਂ, ਹੈ ਨਾ। ਕੋਈ ਤਣੀ ਕਹਿੰਦਾ ਹੋਣਾ ਕੱਪੜੇ ਸੁੱਕਣ ਵਾਲੀ, ਹੈ ਨਾ, ਕੋਈ ਰੱਸੀ ਕਹਿੰਦਾ ਹੋਣਾ, ਕੋਈ ਕੁਛ ਕੋਈ ਕੁਛ, ਹੈ ਨਾ। ਹਰੇਕ ਦੀ ਆਪਣੀ ਆਪਣੀ ਲੈਂਗੁਏਜ ਹੁੰਦੀ ਹੈ। ਅਤੇ ਚਲੋ ਜੀ, ਅੱਜ ਬੜੇ ਦਿਨਾਂ ਬਾਅਦ ਵੀਡੀਓ ਬਣਾਈ ਹੈ। ਪਤਾ ਨਹੀਂ ਕਿਉਂ ਕਿੰਨੇ ਦਿਨ ਹੋ ਗਏ ਦਿਲ ਜਿਹਾ ਨਹੀਂ ਕਰਦਾ ਹੈਗਾ ਵੀਡੀਓ ਬਣਾਉਣ ਨੂੰ, ਪਤਾ ਨਹੀਂ ਦਿਨ ਐਵੇਂ ਦੇ ਹੈ ਨਾ। ਅਤੇ ਚਲੋ ਆਪਾਂ ਕਰਦੇ ਹਾਂ ਘਰ ਦੇ ਕੰਮ ਕਾਰ ਕਰੀਏ, ਅੱਜ ਥੋੜ੍ਹੀਆਂ ਜਿਹੀਆਂ ਸਾਫ਼ ਸਫਾਈਆਂ ਵੀ ਕਰੀਏ ਅਤੇ ਬਾਕੀ ਜੋ ਜੋ ਹੋਊਗਾ ਹੈ ਨਾ ਦਿਨ ਦਾ ਕੰਮ ਕਾਰ। ਅੱਜ ਤਾਂ ਜਾਣਾ ਕਿਤੇ ਨਹੀਂ ਹੈਗਾ, ਬਸ ਘਰ ਹੀ ਰਹਿਣਾ ਹੈ ਅੱਜ। ਹਾਈ ਹਾਈ ਤੁਸੀਂ ਮੇਰਾ ਫੁੱਲ ਤੋੜਤਿਆ ਕਰਤਾ ਵਿੰਗਾ ਟੇਢਾ। ਅੱਜ ਇਹਨਾਂ ਨੂੰ ਵੀ ਲਾ ਦਿਓ ਜੀ, ਸੈਟਿੰਗ ਕਰ ਦਿਓ ਗਮਲਿਆਂ ਦੀ ਵੀ। ਹੈਂ ਉੱਦਣ ਦੇ ਇੱਧਰੇ ਪਏ ਆ ਜਿਸ ਦਿਨ ਨਗਰ ਕੀਰਤਨ ਆਇਆ, ਅਤੇ ਇੱਕ ਦੋ ਤਾਂ ਮੈਂ ਚੱਕਤਾ, ਬਾਕੀ ਸਾਰੇ ਨਹੀਂ ਮੇਰੇ ਤੋਂ ਚੱਕੇ ਗਏ ਹੈਗੇ। ਇਹਨਾਂ ਦੀ ਵੀ ਸੈਟਿੰਗ ਕਰ ਦਿਓ। ਇਹਨੂੰ ਰਹਿਣ ਦਿਓ ਹੁਣ ਤੁਸੀਂ, ਪਹਿਲਾਂ ਤੁਸੀਂ ਇੱਧਰ ਆ ਜਾਓ। ਹੁਣ ਧੁੱਪ ਤੇਜ਼ ਹੈ, ਧੁੱਪ ਖਰਾਬ ਕਰ ਦੂਗੀ ਇਹਨਾਂ ਨੂੰ ਸਾਰਿਆਂ ਨੂੰ, ਚੱਕ ਦਿਓ ਹੁਣ।
ਕਿੱਥੇ ਰੱਖਣੇ ਆ?
ਇਹਨਾਂ ਨੂੰ ਪਤਾ ਕੀ ਹੈ, ਨਹੀਂ ਨਹੀਂ ਆਹ ਉਰੇ ਤਾਂ ਦੋ ਹੀ ਠੀਕ ਹੈ।
ਅੰਦਰ ਰੱਖ ਦਿੰਦੇ
ਹਾਂ ਉਹ ਸਾਹਮਣੇ ਲਾ ਦਿਓ, ਹਾਂ ਕਿਉਂਕਿ ਧੁੱਪ 'ਚ ਆ ਰਹਿੰਦੇ ਨਹੀਂ ਆ, ਦੇਖੋ ਐਂ ਹੋ ਜਾਂਦੇ ਧੁੱਪ 'ਚ ਖਰਾਬ ਆ।
ਉੱਥੇ।
ਉਧਰ ਵੀ ਅਸ਼ ਮੈਨੂੰ ਡਰ ਲੱਗਦਾ ਕਈ ਵਾਰੀ ਮੋਟਰਸਾਈਕਲ ਖੜਾਉਂਦਾ ਮਾਰ ਨਾ ਦੇਵੇ ਇੱਧਰ। ਇੱਕ ਦੋ ਤਾਂ ਉੱਥੇ ਕਿਹਨੂੰ ਲਾ ਦਿਓ, ਤੇ ਇੱਕ ਦੋ ਤਾਂ ਉੱਥੇ ਲਾਇਓ। ਫੁੱਲਾਂ ਵਾਲੇ ਜਿਹੜੇ ਨਾ ਬੂਟੇ ਤੇ ਨਾ ਤੁਸੀਂ ਉੱਥੇ ਲਾਉਣੇ ਨਹੀਂ ਤੇ ਪਾਰਕ 'ਚ, ਹੈਂ ਪਾਰਕ 'ਚ ਨਹੀਂ ਲਾਉਣੇ ਤੇ ਫੁੱਲਾਂ ਵਾਲੇ ਬੂਟੇ।
ਆ ਦੇ ਉੱਪਰੇ ਪਿਆ,
ਹਾਂ ਇਹਦੇ ਆਲੇ ਦੁਆਲੇ ਮਿੱਟੀ ਲੱਗੂਗੀ ਹੁਣ,
ਡੂੰਘਾ ਕਰਕੇ ਲਾ ਦਿੰਦੇ ਇਹਨੂੰ।
ਹਾਂ ਡੂੰਘਾ ਕਰਕੇ ਲਾ ਲਓ। ਉਹ ਗਮਲਿਆਂ 'ਚ ਲਾਉਣੇ ਤੇ ਗਮਲਿਆਂ 'ਚ ਸੋਹਣੇ ਲੱਗਦੇ ਆ।
ਇਹਨੂੰ ਕਿੱਥੇ ਰੱਖਾਂ?
ਇਹਨੂੰ ਸਾਹਮਣੇ ਰੱਖ ਦਿਓ ਉੱਥੇ, ਸਟੈਂਡ ਬਣਵਾਈਏ, ਪਲੇਟਾਂ ਨਹੀਂ।
ਤੇ ਸਟੈਂਡ ਬਣਵਾਉਣ ਨੂੰ ਜੀ ਕਰਦਾ ਮੇਰਾ ਹੁਣ, ਸਟੈਂਡ ਬਣਵਾਓ ਇੱਕ ਦੋ। ਇਹਨੂੰ ਉਹਨੂੰ ਵੀ ਗਮਲੇ 'ਚ ਲਾਈਏ। ਉਹ ਹੋ ਗਈ ਹੁਣ ਤੱਕ ਕਟਿੰਗ ਆ, ਇੱਕ ਕਟਿੰਗ ਹੋਈ ਹੈ ਬੱਬੂ ਦੀ, ਪਹਿਲਾਂ ਦੋ ਤਿੰਨ ਤਾਂ ਹੋਈਆਂ ਹੀ ਨਹੀਂ ਹੈਗੀਆਂ।
ਹਾਂ, ਤੁਹਾਡੀ
ਆ ਹੋ ਗਈ ਹੈ। ਇਹਨੂੰ ਉੱਥੇ ਰੱਖੋ, ਉਹਨੂੰ ਇੱਧਰ ਰੱਖੋ। ਉਹ ਜ਼ਿਆਦੇ ਭਰਿਆ ਭਰਿਆ ਜਿਹਾ ਉਹ ਜਿਹੜਾ, ਉਹ ਇੱਧਰ ਰੱਖ ਦਿਓ, ਇਹਨੂੰ ਉੱਥੇ ਰੱਖ ਦਿਓ। ਨਹੀਂ, ਆ ਨਹੀਂ, ਆ ਤਾਂ ਰਹਿਣ ਦਿਓ ਜਿਹੜਾ ਹੁਣ ਰੱਖਿਆ ਆ, ਚੱਕ ਦਿਓ, ਉੱਥੇ ਰੱਖ ਦਿਓ, ਉਹਨੂੰ ਇੱਧਰ ਕਰ ਦਿਓ। ਐਂ ਆਰਡਰ ਚੱਲਦੇ ਆ ਜੱਟੀ ਦੇ, ਐਂ ਹੀ ਨਹੀਂ ਫਿਰ। ਆ ਸਾਰੀ ਧੁੱਪ ਨੇ ਖਰਾਬ ਕਰੇ ਆ, ਧੁੱਪ 'ਚ ਨਹੀਂ ਰਹਿੰਦਾ ਹੈਗਾ ਬੂਟਾ। ਇਹ ਇਹਦੇ ਨਾਲ ਦਾ ਸੇਮ ਹੋਰ ਆਇਆ ਹੈ ਥਾਈਲੈਂਡ ਦੇ, ਉਹ ਕਿਹੜਾ ਹੈ ਉਹ, ਉਹਦਾ ਕਲਰ ਪਤਾ ਕਿਵੇਂ ਦਾ, ਉਹਦਾ ਪਰਪਲ ਜਿਹਾ ਕਲਰ ਹੈ, ਲਾਈਟ ਪਰਪਲ ਜਿਵੇਂ ਡਾਰਕ ਜਿਹਾ, ਉਹ ਵੀ ਲੈ ਕੇ ਆਉਣਾ ਹੈ।
ਉੱਥੇ ਬਹੁਤ ਵਧੀਆ ਆਪਣੇ ਛਾਵਾਂ 'ਚ ਪਏ ਆ ਉਹ।
ਹੂੰ ਛਾਂ 'ਚ ਵਧੀਆ ਰਹਿੰਦੇ ਆ ਉਹ।
ਹੂੰ।
ਕੌਣ ਕਹਿੰਦਾ?
ਨਰਸਰੀ ਵਾਲੇ ਸਾਡੇ ਤਾਂ ਖਰਾਬ ਹੋ ਗਏ, ਤੁਹਾਡੇ ਕਹਿੰਦੇ ਬਚਾਏ ਵੇ ਆ ਆਪਣੇ।
ਕਹਿੰਦੇ ਫਿਰ ਉਹਨਾਂ ਕੋਲ ਐਨੇ ਐਨਿਆਂ ਦੀ ਕੇਅਰ ਨਹੀਂ ਨਾ ਹੁੰਦੀ ਹੈਗੀ।
ਮੈਂ ਛਾਵਾਂ 'ਚ ਛਾਵਾਂ 'ਚ
ਤੇ ਇਹਨੂੰ ਇੱਧਰ, ਇਹਦੀ ਵੀ ਕਟਿੰਗ ਕਰ ਦੋ ਥੋੜ੍ਹੀ ਥੋੜ੍ਹੀ, ਕਟਿੰਗ ਕਰ ਦਿੰਦੇ, ਗੋਲ ਹੋ ਜਾਊਗਾ ਸਾਰਾ।
ਡੰਡਾ ਉਧਰ।
ਇਹਨੂੰ ਡੂੰਘਾ ਲਾ ਦਿਓ।
ਇਹ ਇੱਕ ਨਹੀਂ ਹੁੰਦਾ ਵੈਸੇ, ਇਹ ਡੂੰਘਾ ਨਹੀਂ ਹੁੰਦਾ ਇਹ।
ਹੈਂ ਨਾ, ਉਹ ਦੇਖੋ, ਉਹ ਹੈ ਨਹੀਂ ਸਿੱਧਾ ਖੜਾ, ਇਹਦੀਆਂ ਜੜ੍ਹਾਂ ਹੀ ਉੱਪਰ ਹੈ।
ਕੋਈ ਚੱਕਰ ਨਹੀਂ,
ਇੰਨਾ ਵਿੱਚ ਕਰ ਦਿਓ ਇਹਨੂੰ, ਇੰਨਾ ਸਾਰਾ ਵਿੱਚ ਹੋਊਗਾ।
ਮਿੱਟੀ ਲਾ ਦਿੰਦੇ ਆ, ਮਿੱਟੀ ਲਾ ਦਿੰਦੇ ਆ।
ਹਾਂ, ਮਿੱਟੀ ਪਈ ਲਿਫਾਫੇ 'ਚ, ਮੈਂ ਕਹਿੰਦੀ ਵਿੱਚ ਕਰ ਦਿਓ ਜੀ, ਸਿੱਧਾ ਰਹੂਗਾ ਫਿਰ। ਮਿੱਟੀ ਦੇ ਵਿੱਚ ਜੜ੍ਹਾਂ ਜਿਹੜੀਆਂ ਕੱਢ ਦਿਓ। ਤਾਂ ਹੀ ਪਹਿਲਾਂ ਮੈਂ ਝਾੜੂ ਨਹੀਂ ਲਾਇਆ, ਮੈਨੂੰ ਪਤਾ ਮੈਂ ਕਿਹਾ ਥੋੜ੍ਹੀ ਜਿਹੀ ਸੈਟਿੰਗ ਕਰੂੰਗੀ ਆਪਾਂ ਗਮਲਿਆਂ ਦੀ। ਇੱਕ ਜਗ੍ਹਾ ਦੇਖ ਦੇਖ ਕੇ ਨਾ ਬੋਰ ਹੋ ਜਾਂਦੇ ਹਾਂ। ਹੁਣ ਆਹ ਜੈਡ ਪਲਾਂਟ ਨੂੰ ਵੀ ਕਿਸੇ ਵਧੀਆ ਗਮਲੇ 'ਚ ਲਾਓ।
ਹੂੰ।
ਜਿਹੜੇ ਉੱਥੇ ਨਹੀਂ ਪਏ ਹੈਗੇ ਜੀ ਗਮਲੇ, ਕਿੱਥੇ ਦੇਖੇ ਬਡਾਲੀ ਦੇ ਅੱਗੇ ਆ ਉਹ, ਇੱਕ ਸਰਹੰਦ ਵੀ ਪਏ ਆ ਉੱਥੇ ਲਾਈਟਾਂ ਪਰ ਹੈਂ, ਉਹ ਬੜੇ ਸੋਹਣੇ ਲੱਗਦੇ ਆ ਮੈਨੂੰ। ਬਾਕੀ ਤਾਂ ਮਤਲਬ ਸੀਮੈਂਟਡ ਜਿਹਾ ਕਲਰ ਹੈ ਸਾਰਾ, ਹੈ ਨਾ, ਅਤੇ ਵਿੱਚ ਥੋੜ੍ਹਾ ਥੋੜ੍ਹਾ ਕਲਰ ਯੈਲੋ ਰੈੱਡ ਕਰਿਆ ਹੋਇਆ, ਪਹਾੜੀਆਂ ਜਿਹੀਆਂ ਬਣੀਆਂ ਹੋਈਆਂ ਵਿੱਚ, ਉਹ ਲੈ ਕੇ ਆਉਂਗੇ ਆਪਾਂ।
ਤੈਂ ਪਾਈ ਮਿੱਟੀ? ਹਾਂ।
ਨਹੀਂ, ਜਿਹੜੀ ਤੁਸੀਂ ਲੈ ਕੇ ਆਏ ਤੇ ਉਹ ਹੈ ਪਲਾਂਟ ਦੇ ਨਾਲ, ਆਪਣੀ ਮਿੱਟੀ ਨਹੀਂ ਹੈਗੀ ਆ। ਇੱਕ ਜੈਡ ਪਲਾਂਟ ਇਹਦੇ ਵਿੱਚ ਲਾ ਦਿਓ, ਹੈਂ, ਅੰਦਰ ਵੀ ਰੱਖ ਹੋ ਜਾਂਦਾ ਆ।
ਹੂੰ
ਇੱਕ ਇਹਦੇ ਵਿੱਚ ਲਾ ਦਿਓ, ਇੱਕ ਮੈਂ 'ਚ ਲਾ ਤੇ ਥੋੜ੍ਹਾ ਛੋਟਾ ਜਿਹਾ ਆ, ਵੱਡਾ ਰਹਿਣ ਦਿਓ ਇਹ 'ਚ, ਉਹਨੂੰ ਬੜੇ ਗਮਲੇ 'ਚ ਕਰੂੰਗੇ ਸੈੱਟ ਫਿਰ। ਆ ਆਹ ਪੀਲਾ ਪੀਲਾ ਪੱਤਾ ਕੱਟ ਦਿਓ। ਹੁਣ ਤਾਂ ਸਾਰਿਆਂ ਨੇ ਗਰੋ ਕਰਨੀ ਆ, ਮੌਸਮ ਵਧੀਆ, ਜੂਨ ਤੱਕ ਤਾਂ ਵਧੀਆ ਚੱਲਣਗੇ ਇਹ ਸਾਰੇ। ਪਹਿਲਾਂ ਸਾਰੀ ਗੋਲ ਬਣਾਤੀ ਤੀ ਆ ਮੈਂ ਕੱਟ ਕੱਟ ਕੇ, ਕੱਲ੍ਹ ਮੈਂ ਛੋਟੇ ਕਟਰ ਨਾਲ ਕੱਟਤੇ ਆ, ਕਟਰ ਖਰਾਬ ਹੋ ਗਿਆ ਉਹ ਜਿਹੜਾ ਛੋਟਾ ਜਿਹਾ।
ਹੂੰ। ਹੋਣਾ ਹੀ ਤਾਂ
ਚਲੋ ਜੀ, ਆਪਾਂ ਇਹਦੀ ਕਟਿੰਗ ਕਰ ਦਈਏ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਲਓ ਜੀ, ਬਣ ਗਿਆ, ਆ ਗਿਆ ਬਿਲਕੁਲ ਸ਼ੇਪ 'ਚ। ਗਮਲਾ ਤਾਂ ਇਹ ਬਹੁਤ ਜ਼ਿਆਦਾ ਪੁਰਾਣਾ ਹੈ, ਪਰ ਵਧੀਆ ਗਰੋ ਕਰੀ ਹੋਈ ਹੈ, ਇਹ 'ਚ ਜੀ ਨਹੀਂ ਕਰਦਾ ਹੈਗਾ ਇਹ 'ਚੋਂ ਇਹਨੂੰ ਕਿਤੇ ਹੋਰ ਟਰਾਂਸਫਰ ਕਰਨ ਨੂੰ। ਅਤੇ ਇਹਦੀ ਖੁਸ਼ਬੂ ਵੀ ਬਹੁਤ ਸੋਹਣੀ ਹੈ, ਹੈ ਨਾ, ਬਹੁਤ ਵਧੀਆ ਸਮੈਲ ਆਉਂਦੀ ਹੈ ਇਹਦੇ ਨਾ। ਕਈ ਜਗ੍ਹਾ ਲਾ ਲਾ ਕੇ ਰੱਖਣਾ ਚਾਹੀਦਾ ਹੈ। ਅੰਦਰ ਨਹੀਂ ਹੁੰਦਾ ਇਹ, ਹੋ ਜਾਊਗਾ। ਅੰਦਰ ਵੀ ਰੱਖੀ ਇੱਕ ਪੋਟ 'ਚ ਲਾ ਕੇ ਨਾ, ਬੜੀ ਵਧੀਆ ਸਮੈਲ ਹੈ ਇਹਦੀ। ਰਾਮ ਅਜਵਾਇਣ, ਰਾਮ ਅਜਵਾਇਣ।
ਲਾ ਲਾ
ਇਹਦੇ ਵਿੱਚ ਆਪਾਂ ਲੱਗੇ ਹੁਣ ਜੈਡ ਪਲਾਂਟ, ਜੈਡ ਪਲਾਂਟ ਕਰ ਦੇਣਾ। ਕਿੰਨਾ ਟਾਈਮ ਹੋ ਗਿਆ ਮੈਨੂੰ ਕਹਿੰਦੀ ਨੂੰ ਜੈਡ ਪਲਾਂਟ ਲਿਆ ਦਿਓ, ਆਹ ਕਰ ਦਿਓ, ਉਹ ਕਰ ਦਿਓ, ਮਸਾਂ ਆਇਆ। ਬਸ ਹੁਣ ਕਰ ਦੇਣੇ ਆਪਾਂ ਨੇ।
ਛੋਟੇ ਲਾ ਦੇਣਾ ਕੱਟ ਕੇ।
ਛੋਟੀ ਛੋਟੀ ਕੱਟ ਕੇ ਐ ਸਾਰੇ ਪਾਸੇ ਲਾ ਦਿਓ। ਲਓ ਜੀ, ਜਿਹੜੇ ਕੱਪੜੇ ਰਹਿ ਗਏ ਮੈਂ ਉਹ ਵੀ ਸੁੱਕਣੇ ਪਾ ਦਾਂ ਹੁਣ, ਬਾਅਦ ਚ ਦੇਖਦੇ ਹਾਂ ਹੋਰ ਕਿਹੜੇ ਕੰਮ ਕਾਰ ਕਰਨੇ ਆ।
ਲੋ ਜੀ, ਕਰਤੀ ਸਾਰੇ ਗਮਲਿਆਂ ਦੀ ਸੈਟਿੰਗ, ਕਰਤੀ ਇਹਦੀ ਕਟਿੰਗ। ਕੁਛ ਇੱਧਰ ਕਰਤੇ ਸ਼ਿਫਟ, ਕੁਛ ਇੱਧਰ ਕਰਤੇ, ਦੋ ਇੱਧਰ ਕਰਤੇ। ਥੋੜ੍ਹੇ ਦਿਨਾਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਚੇਂਜ ਕਰ ਦਿੰਦੇ ਹਾਂ ਹੈ ਨਾ, ਤਾਂ ਫਿਰ ਨਿਊ ਲੁੱਕ ਲੱਗਣ ਲੱਗ ਜਾਂਦੀ ਹੈ। ਅਤੇ ਇੱਕ ਜਗ੍ਹਾ ਦੇਖ ਦੇਖ ਕੇ ਤਾਂ ਬੋਰ ਹੋ ਜਾਂਦੇ ਹੈ ਨਾ। ਸਾਰੇ ਅਲੱਗ ਅਲੱਗ ਕਰਤੇ ਹੁਣ, ਕੁਛ ਇੱਧਰ ਕਰਤੇ, ਕਿਉਂਕਿ ਹੋਰਾ ਪੋਟੁਲਕਾ ਦੁਪਹਿਰ ਖਿੜੀ ਨੂੰ ਹੁਣ ਧੁੱਪ ਚਾਹੀਦੀ ਹੈ, ਹੁਣ ਇਹਨਾਂ ਨੂੰ ਧੁੱਪ 'ਚ ਕਰਤਾ। ਇਹ ਵੀ ਹੁਣ ਲੱਗ ਗਏ ਹੈ ਨਾ, ਹੁਣ ਆਹ ਵੀ ਲੱਗ ਗਈਆਂ ਜੀ ਹਰੀਆਂ ਜੀ ਹੁਣ ਹੈ ਨਾ। ਆਹ ਵੀ ਕੱਟ ਦਿਓ ਜਿਹੜੀ ਸੁੱਕੀਆਂ ਜਿਹੀ ਕਟਿੰਗਾਂ ਰਹਿ ਗਈਆਂ। ਹੁਣ ਮੈਂ ਫਿਰ ਸਾਰਾ ਇਸ ਕਬਾੜ ਇਕੱਠਾ ਚੱਕ ਦੂੰਗੀ। ਜਿਹੜੇ ਸੁੱਕੇ ਸੁੱਕੇ ਆ ਸਾਰੇ ਕੱਟ ਦੋ, ਬਾਕੀ ਹਰੇ ਹੋ ਜਾਣੇ ਆ, ਲੱਗ ਗਏ ਫੁੱਟਣ ਹੁਣ। ਆਪਣੀ ਸ਼ਰਮੀਲੀ ਵੀ ਹੁਣ ਲੱਗੀ ਹੈ, ਸਾਰੀਆਂ ਸਰਦੀਆਂ ਹੋ ਗਈਆਂ ਠੰਡ ਕਰਕੇ, ਉੱਥੇ ਖੜੀ ਸੀ, ਹੁਣ ਲੱਗ ਗਈ ਇਹ ਵੀ ਨਵੇਂ ਪੱਤੇ ਕੱਢਣ। ਚਲੋ ਆਪਾਂ ਹੁਣ ਆਹ ਕਬਾੜ ਚੱਕ ਦਈਏ, ਕਰਦੇ ਹੋਰ ਕੰਮਕਾਰ। ਲਓ ਜੀ, ਹੋ ਗਈ ਸਾਰੀ ਸਾਫ ਸਫਾਈ ਆਪਣੀ, ਸਾਰਾ ਕੁਛ ਚੱਕ ਕੇ ਕਬਾੜ ਕਰਤਾ ਕਲੀਨ। ਸਾਰੇ ਫੁੱਲ ਬੂਟੇ ਆ ਗਏ ਆਪਣੀ ਆਪਣੀ ਜਗ੍ਹਾ 'ਤੇ, ਨਿਊ ਲੁੱਕ ਮਿਲ ਗਈ ਇਹਨਾਂ ਨੂੰ ਅੱਜ। ਹੁਣ ਅੱਜ ਅਸੀਂ ਅੱਜ ਕੁਛ ਨਹੀਂ ਖਾਧਾ ਪੀਤਾ ਹੈਗਾ ਦਿਨ 'ਚ, ਅੱਜ ਅਸੀਂ ਰੋਟੀ ਵੀ ਨਹੀਂ ਖਾਧੀ ਹੈਗੀ ਅਤੇ ਰੋਟੀ ਵੀ ਨਹੀਂ ਖਾਧੀ ਹੈਗੀ। ਅੱਜ ਅਸੀਂ ਬਸ ਥੋੜ੍ਹੇ ਜਿਹੇ ਚੌਲ ਬਣਾ ਕੇ ਖਾ ਲਏ ਸੀ। ਅਤੇ ਹੁਣ ਅਸੀਂ ਲੱਗੇ ਹਾਂ ਕੁਲਚੇ ਛੋਲੇ ਬਣਾਉਣ। ਬਹੁਤ ਦਿਨਾਂ ਦਾ ਪਰਨਾ ਪਿੱਛੇ ਦਰਵਾਜ਼ੇ ਪਿੱਛੇ ਦੇਖਿਓ, ਨਹੀਂ ਉਹ ਪੱਗਾਂ ਕੋਲ ਪਏ ਹੋਣੇ। ਅਤੇ ਬਹੁਤ ਦਿਨਾਂ ਦਾ ਮਨ ਸੀ ਵੀ ਆਪਾਂ ਕੁਲਚੇ ਛੋਲੇ ਬਣਾਈਏ, ਅਤੇ ਅੱਜ ਅਸੀਂ ਸੋਚਿਆ ਵੀ ਅੱਜ ਆਪਾਂ ਰੋਟੀ ਵੀ ਨਹੀਂ ਬਣਾਉਣੀ ਹੈਗੀ, ਕੁਛ ਨਹੀਂ ਬਣਾਉਣਾ ਹੈਗਾ, ਅੱਜ ਆਪਾਂ ਕੁਲਚੇ ਛੋਲੇ ਬਣਾਈਏ। ਅਤੇ ਅਸੀਂ ਲੱਗੇ ਕੁਲਚੇ ਛੋਲੇ ਬਣਾਉਣ ਅਤੇ ਬਣਾ ਲਈਏ ਹੁਣ। ਬਸ ਥੋੜ੍ਹੀ ਜਿਹੀ ਤਿਆਰੀ ਤਾਂ ਰਸ਼ਮੀਨ ਨੇ ਕਰਤੀ ਹੈ ਅਤੇ ਸਾਢੇ ਕੁ ਛੇ ਦਾ ਟਾਈਮ ਹੋ ਗਿਆ। ਅੱਜ ਆਪਾਂ ਡਿਨਰ ਕੁਲਚੇ ਛੋਲਿਆਂ ਦਾ ਹੀ ਡਿਨਰ ਕਰਾਂਗੇ ਅੱਜ ਆਪਾਂ, ਅਤੇ ਉਹਨਾਂ ਦੀ ਰੈਸਪੀ ਆਪਾਂ ਪਾਵਾਂਗੇ ਅਲੱਗ ਤੋਂ ਹੈ ਨਾ, ਕਿਉਂਕਿ ਬਹੁਤ ਦਿਨ ਹੋ ਗਏ ਨਾ ਕੋਈ ਵੀਡੀਓ ਬਣੀ ਹੈ ਨਾ ਕੁਛ, ਅਤੇ ਨਾ ਬਣਾਉਣ ਨੂੰ ਦਿਲ ਕਰਦਾ, ਪਤਾ ਨਹੀਂ ਕਿਉਂ ਕਿਵੇਂ, ਪਤਾ ਨਹੀਂ ਦਿਨ ਥੋੜ੍ਹੇ ਜਿਹੇ ਉਵੇਂ ਚੱਲ ਰਹੇ ਹੈ ਨਾ, ਸਿਹਤ ਠੀਕ ਜਿਹੀ ਨਹੀਂ ਚੱਲ ਰਹੀ ਹੈਗੀ। ਅਤੇ ਹਾਂ, ਦਿਨ ਬਿਮਾਰ ਹੋ ਗਏ ਆਪਾਂ ਬਿਮਾਰ ਨਹੀਂ ਹੋਏ, ਦਿਨ ਬਿਮਾਰ ਹੋ ਗਏ ਹੈ ਨਾ। ਹਾਂ, ਰਸ਼ਮੀਨ ਕਹਿੰਦੀ ਦਿਨ ਬਿਮਾਰ ਹੋ ਗਏ, ਸਹੀ ਗੱਲ ਹੈ, ਬਿਮਾਰਾਂ ਦੇ ਦਿਨ ਹੁੰਦੇ ਆ। ਜਦ ਕੋਈ ਵੀ ਮੌਸਮ ਚੇਂਜ ਹੁੰਦਾ ਹੈ ਨਾ, ਜਦ ਠੰਡ ਮਤਲਬ ਗਰਮੀ ਜਾਂਦੀ ਹੈ ਠੰਡ ਆਉਂਦੀ ਹੈ, ਠੰਡ ਜਾਂਦੀ ਗਰਮੀ ਆਉਂਦੀ ਹੈ, ਤਾਂ ਫਿਰ ਆਹੀ ਕੁਛ ਹੁੰਦਾ ਹੁੰਦਾ। ਮਤਲਬ ਸਾਰਾ ਦਿਨ ਸੁਸਤੀ ਪਈ ਰਹਿੰਦੀ ਹੈ ਫਿਰ ਹੈ ਨਾ, ਬਸ ਜਿਹੜੇ ਕੰਮ ਕਰਨੇ ਹੁੰਦੇ ਆ ਮਜਬੂਰ। ਅੱਜ ਪਰ ਅਸੀਂ ਬਹੁਤ ਜ਼ਿਆਦਾ ਕੰਮ ਕਰੀਏ ਨਾ ਅੱਜ, ਅਤੇ ਅੱਜ ਰਸ਼ਮੀ ਨੇ ਵੀ ਮੇਰੀ ਹੈਲਪ ਕਰਵਾਈ। ਅੱਜ ਅਸੀਂ ਮਤਲਬ ਜਿੱਥੇ ਜਿੱਥੇ ਜ਼ਿਆਦਾ ਲੱਗ ਰਿਹਾ ਸੀ ਗੰਦਾ ਜਿਹਾ ਹੈ ਨਾ, ਉੱਥੇ ਕਰਤੀ ਸਾਫ਼ ਸਫਾਈ। ਥੋੜ੍ਹਾ ਜਿਹਾ ਰਹਿ ਗਿਆ ਸਾਡਾ ਕਿਚਨ, ਹਾਂ ਕਿਚਨ ਵਿਚਨ ਬਾਕੀ ਕਰਤਾ ਅਤੇ ਸਾਡਾ ਕਿਚਨ ਰਹਿ ਗਿਆ ਸਾਫ਼ ਕਰਨਾ, ਹੁਣ ਅਸੀਂ ਦੇਖਾਂਗੇ। ਅਤੇ ਕਿਚਨ ਕਰਦੇ ਹਾਂ ਇੱਕ ਅੱਧੇ ਦਿਨ 'ਚ ਸਾਫ਼, ਕਿਉਂਕਿ ਸਰਦੀਆਂ 'ਚ ਬਸ ਸਾਫ਼ ਸਫਾਈ ਐਵੇਂ ਦੀ ਹੁੰਦੀ ਹੁੰਦੀ ਹੈ ਨਾ, ਟੈਂਪਰੇਰੀ ਜੀ। ਤੇ ਹੁਣ ਦਿਨ ਵਧੀਆ ਆ ਗਏ ਤੇ ਹੁਣ ਆਪਾਂ ਕਰਦੇ ਹਾਂ ਸਾਫ਼ ਸਫਾਈਆਂ ਦੇ ਕੰਮ ਸ਼ੁਰੂ ਤੇ ਬਾਕੀ ਹੋਰ ਕੰਮ ਕਰ। ਚਲੋ ਜੀ, ਆਪਾਂ ਹੁਣ ਬਣਾ ਲਈਏ ਕੁਲਚੇ ਤੇ ਉਹਨਾਂ ਦੀ ਰੈਸਪੀ ਆਪਾਂ ਅਲੱਗ ਤੋਂ ਸ਼ੇਅਰ ਕਰਾਂਗੇ ਤੇ ਮਿਲਦੇ ਹਾਂ ਫਿਰ ਆਪਾਂ ਨਵੀਂ ਵੀਡੀਓ ਦੇ ਨਾਲ, ਤੇ ਉਦੋਂ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ਣ ਜੀ। ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਨਾਲ।